ਪ੍ਰਭੂ ਵਾਲਮੀਕ ਤੂੰ ਹੀ ਸਾਹਿਬ ਮਿਹਰਬਾਨ, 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 ਮਿਹਰਬਾਨ। ਤੇਰਾ ਹੀ ਨਾਮ ਸਭ ਤੋਂ ਮਹਾਨ, ਸਾਹਿਬ ਮਿਹਰਬਾਨ। ਤੇਰਾ ਹੀ ਨਾਮ ਸਭ ਤੋਂ ਮਹਾਨ। ਪ੍ਰਭੂ ਵਾਲਮੀਕ ਤੂੰ ਹੀ ਸਾਹਿਬ ਮਿਹਰਬਾਨ, ਪ੍ਰਭੂ ਵਾਲਮੀਕ ਤੂੰ ਹੀ ਸਾਹਿਬ ਮਿਹਰਬਾਨ। ਜੋ ਬੋਲੇ ਸੋ ਨਿਰਭੈ। ਤੇ ਸਤਿਗੁਰਾਂ ਦੀ ਬਾਣੀ ਕੀ ਕਹਿੰਦੀ? ਅੰਮ੍ਰਿਤ ਤੋਂ ਪਿੰਗਲੇ ਦਾ ਤੋੜ ਨਾ ਆਏ। ਸੱਚ ਕਦੇ ਵੀ ਛੁਪਣਾ ਨਹੀਂ, ਸੱਚ ਕਦੇ ਵੀ ਛੁਪਣਾ ਨਹੀਂ, ਜਰਾ ਬੋਲ ਕੇ ਤਾਂ ਵੇਖ ਲੈ। ਬਾਬਾ ਜੀਵਨ ਸਿੰਘ ਦਿੱਲੀਓਂ ਚੱਕ ਸੀ। ਗੁਰੂਆਂ ਦੀ ਬਾਣੀ ਨੂੰ, ਗੁਰੂਆਂ ਦੀ ਬਾਣੀ ਨੂੰ। ਸੋ ਗੁਰੂ ਪਿਆਰਿਓ ਜੀ, ਸਾਡੇ ਵਿੱਚ ਸਤਿਕਾਰਯੋਗ ਮਹਾਪੁਰਸ਼ ਸਾਬੀ ਸ਼ਾਹ ਜੀ, ਉਹ ਵੀ, ਕਿਉਂਕਿ ਗੁਰੂ ਪਿਆਰੋ, ਭਗਵਾਨ ਵਾਲਮੀਕ ਮਹਾਰਾਜ ਜੀ ਦਾ ਦਰ ਐਸਾ ਹੈ ਜਿੱਥੇ ਗੁਰੂ ਪਿਆਰੋ ਦੇਵੀ ਦੇਵਤੇ, ਮਹਾਪੁਰਸ਼ਾਂ, ਪੈਗੰਬਰਾਂ ਨੇ ਆਣ ਕੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਣ ਕੇ ਸਾਰਾ ਕੁਝ ਪਾ ਲਿਆ। ਤੇ ਜੇ ਗੁਰੂ ਪਿਆਰੋ ਅਸੀਂ ਆਪਣੇ ਮਨ ਨੂੰ ਟਿਕਾ ਦੇਣਾ ਹੈ, ਤੇ ਗੁਰੂ ਪਿਆਰੋ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਉਹਨਾਂ ਵਾਸਤੇ ਸਮਾਂ ਕੱਢਣਾ ਪਵੇਗਾ। ਤੇ ਸਾਡੇ ਵੀਰ ਕਮਲ ਜੀ, ਉਹ ਵੀ ਪਹੁੰਚੇ ਨੇ। ਸਾਡੇ ਭੁਪਿੰਦਰ ਸਿੰਘ ਜੀ, ਸੋਨੂ ਜੀ, ਉਹਨਾਂ ਦੇ ਮਾਤਾ ਜੀ, ਮਾਤਾ ਦਲਵੀਰ ਕੌਰ ਜੀ, ਉਹ ਵੀ ਸਤਸੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਉਹਨਾਂ ਦਾ ਵੀ ਪਹੁੰਚਣ ਤੇ ਧੰਨਵਾਦ ਹੈ। ਸੋ ਗੱਲ ਕਰਦੇ ਹਾਂ ਗੁਰੂ ਪਿਆਰਿਓ, ਟਿਕਾ ਬਣਾ ਕੇ ਰੱਖੋ। ਜੇ ਸਤਿਗੁਰਾਂ ਦੇ ਘਰ ਦੇ ਵਿੱਚੋਂ ਖੁਸ਼ੀਆਂ ਲੈਣੀਆਂ ਨੇ, ਉਹਨਾਂ ਦੇ ਘਰ ਦੇ ਵਿੱਚੋਂ ਬਰਕਤ ਲੈਣੀ ਹੈ, ਤੇ ਗੁਰੂ ਪਿਆਰਿਓ ਟਿਕਾ ਬਣਾਉਣਾ ਪਵੇ। ਭੈਣਾਂ ਨੂੰ ਬੇਨਤੀ ਹੈ, ਆਪਾਂ ਸਾਰੇ ਜਣੇ ਟਿਕਾ ਬਣਾ ਕੇ ਰੱਖੀਏ, ਆਪਾਂ ਸਤਸੰਗ ਦੇ ਵਿੱਚ ਆਏ ਹਾਂ।
ਸੋ ਗੱਲ ਕਰਦੇ ਸੀ ਗੁਰੂ ਪਿਆਰਿਓ ਕਿ ਇਤਿਹਾਸ ਦੇ ਪੰਨਿਆਂ ਨੂੰ ਜਰਾ ਫੋਲ ਕੇ ਤਾਂ ਵੇਖ ਲੈ, ਕਿਉਂ ਜਾਗਦਾ ਸੁੱਤਾ ਏਂ, ਅੱਖ ਖੋਲ੍ਹ ਕੇ ਤਾਂ ਵੇਖ ਲੈ। ਕਿਉਂਕਿ ਹੈ ਭਗਵਾਨ ਵਾਲਮੀਕੀ ਜੀ ਮਹਾਰਾਜ ਕੀ ਜੈ। ਵਾਲਮੀਕੀ ਜੀ ਮਹਾਰਾਜ ਕੀ ਜੈ। ਕੀ ਕਰਨਾ ਜਿਹੜਾ ਬਚਨ ਗੁਰਾਂ ਦਾ ਮੋੜ ਦੇਵੇ। ਸੋ ਗੁਰੂ ਪਿਆਰਿਓ, ਜੋ ਉੱਥੇ ਪਹੁੰਚੇ ਨੇ, ਸੋ ਬੜੇ ਪ੍ਰੇਮ ਦੇ ਨਾਲ ਸ਼ਬਦ ਸਰਵਣ ਕਰਦੇ ਨੇ। ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਹੈ। ਜੀ ਆਇਆਂ ਨੂੰ। ਸੋ ਬੜੇ ਪ੍ਰੇਮ ਦੇ ਨਾਲ ਜੋ ਬੋਲੇ ਵਾਲਮੀਕੀ ਮਹਾਰਾਜ ਕੀ। ਭਗਵਾਨ ਵਾਲਮੀਕੀ ਜੀ ਮਹਾਰਾਜ ਕੀ। ਸੋ ਵੀਰਾਂ ਨੂੰ ਬੇਨਤੀ, ਟਿਕਾ ਬਣਾਓ ਜੀ, ਟਿਕਾ, ਕਿਉਂਕਿ ਜਿੰਨਾ ਚਿਰ ਗੁਰੂ ਪਿਆਰਿਓ ਟਿਕਾ ਨਹੀਂ ਬਣਾ, ਇਸੇ ਤਰ੍ਹਾਂ ਹੀ ਮੇਲਾ ਬਣਾ ਕੇ ਰੱਖਿਆ ਤੇ ਗੁਰੂ ਪਿਆਰਿਓ, ਇਹਦਾ ਨੂੰ ਬਿਠਾਓ, ਸਾਡੇ ਵਿੱਚ ਸੰਤ ਮਹਾਂਪੁਰਸ਼ ਪਹੁੰਚੇ ਨੇ। ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਬੈਠੇ ਆ ਗੁਰੂ ਪਿਆਰਿਓ, ਸਤਿਗੁਰਾਂ ਦੀ ਕਿਰਪਾ, ਉਹਨਾਂ ਦੀ ਬਖਸ਼ਿਸ਼ ਤਾਂ ਹੋਵੇਗੀ ਜੇ ਅਸੀਂ ਟਿਕਾ ਬਣਾ ਕੇ ਬੈਠਾਂਗੇ। ਉਹ ਵੀਰ ਨੂੰ ਬੇਨਤੀ ਹੈ, ਅਕਸ਼ੇ, ਅਕਸ਼ੇ ਵੀਰ, ਮਹਾਂਪੁਰਸ਼ ਆਏ, ਸਨਮਾਨ ਮਹਾਰਾਜ ਜੀ ਤੋਂ ਦਵਾਓ, ਜੇ ਦਵਾਉਣਾ ਹੀ ਆ ਬੜੇ ਪ੍ਰੇਮ ਦੇ ਨਾਲ। ਬਾਕੀ ਸਾਰੇ ਆ ਮਾਹੌਲ ਜਿਹੜਾ, ਤੁਸੀਂ ਹੋਰ ਹੀ ਮਾਹੌਲ ਬਣਾ
ਚੱਲ ਰਿਹਾ। ਮਹਾਰਾਜ ਦੀ ਹਜ਼ੂਰੀ 'ਚ ਆ ਕੇ ਸਾਰੇ ਵਿਰਾਜਮਾਨ ਹੋਵੋ, ਉੱਥੇ ਬੈਠੋ। ਤੇ ਮਹਾਰਾਜ ਦਾ ਜੋ ਸਤਸੰਗ ਚੱਲਦਾ ਪਿਆ, ਉਹਨਾਂ ਦੇ ਚਰਨਾਂ ਨਾਲ ਲੱਗ ਕੇ ਸਾਲਾਂ ਬਾਅਦ ਜਾਂ ਸਾਲ ਬਾਅਦ ਆਪਾਂ ਸਤਸੰਗ ਕਰਦੇ ਤੇ ਉਹ ਸੰਗਤ ਦੇ ਵਿੱਚ ਬਹਿ ਕੇ ਸੁਣਨਾ ਚਾਹੀਦਾ। ਦੇਖੋ, ਉਹ ਆਪ ਸਾਨੂੰ ਆਵਾਜ਼ਾਂ ਮਾਰ ਮਾਰ ਕਹਿੰਦੇ, ਸਾਨੂੰ ਬਾਹਰ ਸੁਣ ਕੇ ਮਹਿਸੂਸ ਹੋ ਰਿਹਾ। ਭੱਟੀ ਸਾਹਿਬ, ਆਪਣੀ ਜਿੰਨੀ ਵੀ ਕਮੇਟੀ ਆ, ਸਾਰਿਆਂ ਨੂੰ ਬੁਲਾ ਕੇ ਪੰਡਾਲ ਦੇ ਵਿੱਚ ਬਹਾਓ। ਧੰਨਵਾਦ।
ਹੋਵੇਗੀ ਜੇ ਮਹਾਂਪੁਰਸ਼ਾਂ ਦੇ ਬਚਨ ਸੁਣਾਂਗੇ। ਜੇ ਇੱਥੇ ਬੈਠ ਕੇ ਕੀ ਹੈ, ਧਿਆਨ ਗੁਰੂ ਪਿਆਰੋ ਪਾਣੀ ਹੈ। ਜਿਹੜੇ ਵੀ ਰੁੱਖ ਨੂੰ ਅਸੀਂ ਪਾਣੀ ਪਾਉਂਦੇ ਹਾਂ, ਗੁਰੂ ਪਿਆਰੋ ਵੱਧਦਾ ਤੇ ਫੁੱਲਦਾ ਹੈ। ਆਖੋ ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਜੀ ਮਹਾਰਾਜ ਕੀ ਜੈ। ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਇਸ ਲਈ ਗੁਰੂ ਪਿਆਰਿਓ, ਜੇ ਸਤਿਗੁਰਾਂ ਦੇ ਚਰਨਾਂ ਦੇ ਨਾਲ ਜੁੜਨਾ ਹੈ, ਭਗਵਾਨ ਵਾਲਮੀਕੀ ਕੀ ਜੈ, ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ, ਸਤਿਗੁਰੂ ਗਿਰਧਾਰੀ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਬੇਨਤੀ ਆ ਕਿ ਉੱਠ ਕੇ ਟਿਕਾ ਬਣਾਓ, ਆਪਾਂ ਸਤਿਗੁਰਾਂ ਦੀ ਹਜ਼ੂਰੀ ਦੇ ਵਿੱਚ ਬੈਠੇ ਹਾਂ। ਸੋ ਸਤਿਗੁਰਾਂ ਦੀ ਬਾਣੀ ਦੇ ਨਾਲ ਜੁੜਦੇ ਹਾਂ, ਸ਼ਬਦ ਸਰਵਣ ਕਰਦੇ ਹਾਂ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਜੀ ਮਹਾਰਾਜ ਕੀ ਜੈ। ਇਤਿਹਾਸ ਦੇ ਪੰਨਿਆਂ ਤਾਂ ਵੇਖ ਲੈ, ਕਿਉਂ ਜਾਗਦਾ ਸੁੱਤਾ ਏਂ? ਜਰਾ ਫੋਲ ਕੇ ਜਾਗਦਾ ਸੁੱਤਾ ਏਂ, ਕਿਉਂ ਜਾਗਦਾ ਸੁੱਤਾ ਏਂ? ਅੱਖ ਖੋਲ ਕੇ ਇਤਿਹਾਸ ਦੇ ਪੰਨਿਆਂ ਨੂੰ ਜਰਾ ਫੋਲ ਕੇ ਤਾਂ ਵੇਖ। ਗੁਰੂ ਗਿਆਨਨਾਥ ਵਰਗਾ ਗੁਰੂ ਤੋਲ ਕੇ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਜਰਾ ਫੋਲ ਕੇ ਤਾਂ ਵੇਖ ਲੈ। ਇਤਿਹਾਸ ਦੇ ਪੰਨਿਆਂ ਨੂੰ ਜਰਾ ਫੋਲ ਕੇ ਤਾਂ ਵੇਖ ਲੈ। ਗੁਰੂ ਗਿਆਨਨਾਥ ਵਰਗਾ, ਗੁਰੂ ਗਿਆਨਨਾਥ ਨੂੰ ਜਰਾ ਫੋਲ ਕੇ ਤਾਂ ਵੇਖ। ਇਤਿਹਾਸ ਦੇ ਪੰਨਿਆਂ ਨੂੰ ਜਰਾ ਫੋਲ ਕੇ ਤਾਂ ਵੇਖ ਲੈ। ਜੋ ਬੋਲੇ ਸੋ ਨਿਰਭੈ।
ਸਾਡੇ ਸਤਿਕਾਰਯੋਗ ਸਮਾਜ ਦੇ ਅਹੁਦੇਦਾਰ ਨਾਂ ਲੈ ਕੇ ਸਵਾਗਤ ਕਰਦੇ ਹਾਂ ਭੱਟੀ ਪਰਿਵਾਰ ਵੱਲੋਂ ਅਮਨ ਮੂਲ ਨਿਵਾਸੀ ਪ੍ਰਧਾਨ, ਸਿਮਰਨ ਜੀ ਪ੍ਰਧਾਨ, ਦੀਪਕ ਜੀ ਪ੍ਰਧਾਨ, ਆਟੋ ਵਰਕਸ਼ਾਪ।
ਕਿਹੜਾ ਹੈ ਉਹ ਦੁੱਖ ਜਿਹੜਾ ਤੂੰ ਨਹੀਂ ਸਹਾਰਿਆ? ਧੰਨ ਗੁਰੂ ਗਿਆਨ ਨਾਥ, ਗੁਰੂ ਗਿਆਨ ਨਾਥ, ਮਾਤਾ ਰਾਜ ਰਾਣੀ ਦੀਆਂ ਅੱਖੀਆਂ ਦੇ ਤਾਰਿਆ, ਮਾਤਾ ਰਾਜ ਰਾਣੀ ਦੀਆਂ ਅੱਖੀਆਂ ਦੇ ਤਾਰਿਆ। ਧੰਨ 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 ਸਤਿਗੁਰੂ, ਧੰਨ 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 ਸਤਿਗੁਰੂ। ਗਾਵੇ ਆ ਕੇ ਗੁਰੂ ਦਿਆਂ ਮੰਦਿਰਾਂ 'ਚ, ਉਹਨਾਂ ਘਰੀਂ ਜੋਤਾਂ ਵੀ ਜਗਾਵੇ ਗੁਰੂ ਗਿਆਨ ਨਾਲ, ਉਹਨਾਂ ਘਰੀਂ ਜੋਤਾਂ ਵੀ ਜਗਾਵੇ ਗੁਰੂ ਗਿਆਨ ਨਾਲ। ਰਸਦਾ ਆਵੇ ਜਿਹੜਾ ਗੁਰੂ ਦਿਆਂ ਲੰਗਰ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਯਾਰ ਵੀ ਲੱਭ ਨਹੀਂ ਕਰਦੇ।
ਨਹੀਂ ਜੀ, ਹੋਇਆ ਹੁਣ। ਇੱਕ ਮੁੰਡਾ ਜੀ, ਉਹ ਬੜਾ
ਇਹ ਵੱਡੀ ਛੱਡ ਦੋ।
ਨਿਆਣਿਆਂ ਨੂੰ ਵੀ ਹੱਕ ਹੁੰਦਾ ਵਾ।
ਭਗਵਾਨ ਵਾਲਮੀਕੀ।
ਆਇਓ ਮਹਾਰਾਜ।
ਥੋੜਾ ਜਿਹਾ ਨਾਲ ਹੋ ਜਾਓ ਬਸ।
ਕਾਕੇ ਫੜਾ ਸਰੋਪੇ। ਕਵਲ, ਤੂੰ ਫੜ ਲੈ। ਕਵਲ। ਆ ਜਾਓ, ਆ ਜਾਓ।
ਬਸ ਆਣ ਲੱਗੇ ਵਿਹਲੇ ਹੋ ਗਏ ਆ।
ਫੋਟੋ ਉੱਥੇ ਕਰ ਲਾਂਗੇ ਮਹਾਰਾਜ ਦੇ ਨਾਲ, ਥੋੜੀ ਭੀੜ ਘੱਟ।
ਇਕੱਠੀ ਕਰ ਲਾਂਗੇ ਫੋਟੋ। ਆ ਗਿਆ, ਆ ਗਿਆ ਪਤਾ।
ਆ ਜਾ, ਕਿੱਧਰ ਗਏ? ਆ ਜਾ। ਆ।
ਇੱਕ ਮਿੰਟ।
ਮੈਂ ਤੇ ਹੈਗਾ ਤੈਨੂੰ ਪਿੱਛੇ ਲਾ।
ਇੱਕ ਮਿੰਟ।
ਨਹੀਂ ਨਹੀਂ, ਸਿਨੇਮੈਟਿਕ ਵਾਲਾ ਵੀਡੀਓ ਕੀਤਾ ਸੀ।
ਅਕਸ਼ੇ ਭਾਜੀ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਅਮਨ ਕਨੌਲੀ ਦੇ ਵਿੱਚ ਜਿਹੜਾ ਉਹ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਸਤਸੰਗ ਤੇ ਪ੍ਰਗਟ ਦਿਵਸ ਨੂੰ ਮੁੱਖ ਰੱਖਦੇ ਹੋਏ ਸਤਸੰਗ ਜਿਹੜਾ ਉਹ ਕਰਾਇਆ ਗਿਆ ਵਾ। ਔਰ ਆਪਣਾ ਭੱਟੀ ਸਾਹਿਬ ਦੀ ਨੂੰ ਟੀਮ ਨੂੰ ਅਸੀਂ ਸਾਰੀ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਉਹਦੇ ਨਾਲ ਨਾਲ ਜਿਹੜੀ ਉਹ ਪਾਰਕ ਦਾ ਨਾਮ ਵੀ ਲਵ ਕੁਸ਼ ਪਾਰਕ ਰੱਖਿਆ ਗਿਆ ਵਾ ਤੇ ਸੰਗਤ ਨੂੰ ਅਪੀਲ ਕਰਦੇ ਕਿ ਇਹਦਾ ਨਾਂ ਜਿਹੜਾ ਉਹ ਲਵ ਕੁਸ਼ ਪਾਰਕ ਲੈਣਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ, ਜਿਸ ਤਰ੍ਹਾਂ ਦੇ ਨੌਜਵਾਨ ਇਸ ਤਰ੍ਹਾਂ ਦੇ ਉਪਰਾਲੇ ਕਰਦੇ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ?
ਔਰ ਮੈਸੇਜ ਇਹੋ ਦੇਣਾ ਚਾਹੁੰਦੇ ਕਿ ਨਸ਼ਿਆਂ ਪੱਤਿਆਂ ਨੂੰ ਛੱਡ ਕੇ ਆਪਣੇ ਪ੍ਰਮਾਤਮਾ ਵਾਲਮੀਕ ਮਹਾਰਾਜ ਦੇ ਤੀਰਥ ਦੇ ਨਾਲ ਜੁੜਨਾ ਚਾਹੀਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਅੱਜ ਇੱਥੇ ਮੇਰੇ ਵੀਰ ਅਕਸ਼ੇ ਭੱਟੀ ਜੀ ਤੇ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਅਮਨ ਐਵਨਿਊ ਦੇ ਵਿੱਚ ਭਗਵਾਨ ਵਾਲਮੀਕੀ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਇੱਥੇ ਪ੍ਰੋਗਰਾਮ ਕਰਾਇਆ ਗਿਆ, ਜਿੱਥੇ ਸੰਗਤਾਂ ਲਈ ਬਹੁਤ ਹੀ ਵਧੀਆ ਸਤਸੰਗ ਕੀਤਾ ਗਿਆ ਤੇ ਭਗਵਾਨ ਵਾਲਮੀਕੀ ਜੀ ਦੇ ਜੋ ਉਹਨਾਂ ਨੇ ਸਾਨੂੰ ਸਿੱਖਿਆਵਾਂ ਦਿੱਤੀਆਂ, ਉਹਦੇ ਤੇ ਆਧਾਰਿਤ ਇਹ ਪ੍ਰੋਗਰਾਮ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਹੋਏ ਲੰਗਰ ਦੀ ਸੇਵਾ ਨਿਭਾਈ ਗਈ, ਸਤਸੰਗ ਹੋਇਆ। ਦੇਖੋ, ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਹਮੇਸ਼ਾ ਇਹੋ ਹੀ ਉਪਦੇਸ਼ ਦਿੱਤਾ ਕਿ ਸਭ ਤੋਂ ਉੱਤੇ ਕੇਵਲ ਉਹਦੀ ਜੋਤ ਆ ਜੋ ਸਾਡੇ ਸਭ ਦੇ ਵਿੱਚ ਵਿਰਾਜਮਾਨ ਆ, ਤੇ ਭਾਈਚਾਰਕ ਸਾਂਝ, ਏਕਤਾ ਤੇ ਪ੍ਰੇਮ ਦੇ ਨਾਲ ਇਕੱਠੇ ਹੋ ਕੇ ਅਸੀਂ ਆਪਣੇ, ਦੇਖੋ, ਗੁਰੂ ਪੀਰ ਸਭ ਦੇ ਸਾਂਝੇ ਹੁੰਦੇ, ਉਹਨਾਂ ਦੇ ਇਹ ਜਿਹੜੇ ਪ੍ਰਕਾਸ਼ ਪੁਰਬ ਹੁੰਦੇ ਨੇ, ਇਸ ਤੋਂ ਵੱਡੇ ਮਹਾਨ ਖੁਸ਼ੀਆਂ ਭਰੇ ਦਿਨ ਹੋਰ ਨਹੀਂ ਹੋ ਸਕਦੇ, ਜਦੋਂ ਸਾਕਸ਼ਾਤ ਉਹ ਸਾਡੇ ਤੇ ਕਿਰਪਾ ਕਰਨ ਖੁਦ ਹੀ ਆ ਗਏ। ਤੇ ਉਹਨਾਂ ਨੂੰ ਯਾਦ ਕਰਦੇ ਹੋਏ ਅੱਜ ਇਸ ਪਰਿਵਾਰ ਨੇ ਇੱਥੇ ਬਹੁਤ ਹੀ ਸੋਹਣਾ ਸਮਾਗਮ ਕੀਤਾ, ਜਿਹਦੇ ਵਿੱਚ ਸਾਰਿਆਂ ਦੇ ਚਿਹਰਿਆਂ ਦੇ ਉੱਤੇ ਖੁਸ਼ੀਆਂ ਸੀਗੀਆਂ। ਸੰਤ ਖੁਦ ਇੱਥੇ ਗਿਰਧਾਰੀ ਨਾਥ ਜੀ, ਮਲਕੀਤ ਨਾਥ ਜੀ ਵਾਲਮੀਕੀ ਆਸ਼ਰਮ ਤੋਂ ਪਹੁੰਚੇ। ਮੇਰੇ ਸਾਰੇ ਵੀਰਾਂ ਨੇ ਇੱਥੇ ਰਲ ਮਿਲ ਕੇ ਬਹੁਤ ਸੋਹਣਾ ਉਪਰਾਲਾ ਕੀਤਾ ਤੇ ਇਹੋ ਹੀ ਅਰਦਾਸ ਆ ਭਗਵਾਨ ਜੀ ਦੇ ਚਰਨਾਂ 'ਚ ਕਿ ਸਾਨੂੰ ਸਭ ਨੂੰ ਇਕੱਠੇ ਇੱਕ ਮਾਲਾ ਵਿੱਚ ਸਾਰੇ ਮੋਤੀਆਂ ਦੀ ਤਰ੍ਹਾਂ ਪਰੋ ਕੇ ਰੱਖਣ, ਤਾਂ ਕਿ ਅਸੀਂ ਹਮੇਸ਼ਾ ਹੀ ਆਪਣੇ ਸਮਾਜ ਦੇ ਲਈ, ਆਪਣੇ ਧਰਮ ਲਈ ਰਲ ਮਿਲ ਕੇ ਸੋਹਣੇ ਉਪਰਾਲੇ ਕਰੀਏ ਤੇ ਸਭ ਨੂੰ ਹਮੇਸ਼ਾ ਭਾਈਚਾਰਕ ਏਕਤਾ ਤੇ ਪ੍ਰੇਮ ਦੀ ਇਸ ਮਾਲਾ ਦੇ ਵਿੱਚ ਜੋੜੀ ਰੱਖਣ।
ਇੱਕ ਮਤਾ ਪਾਇਆ ਗਿਆ ਜੀ ਪਾਰਕ ਦਾ, ਉਹਦੇ ਬਾਰੇ ਕੀ ਕਹੋਗੇ?
ਮੈਂ ਤੇ ਇਹੋ ਹੀ ਕਹੂੰਗੀ ਕਿ ਪਰਮਾਤਮਾ ਦੀ ਅਪਾਰ ਕਿਰਪਾ ਹੀ ਆ, ਜਿਸ ਦਿਨ ਪ੍ਰਕਾਸ਼ ਪੁਰਬ ਸੀਗਾ ਉਸ ਦਿਨ ਮੇਰੀ ਡਿਊਟੀ ਲੱਗੀ ਕਿ ਜਿਹੜਾ ਉਹ ਚੌਂਕ ਸੀਗਾ ਗਵਾਲ ਮੰਡੀ ਚੌਂਕ, ਉਹਦਾ ਮਤਾ ਪਾ ਕੇ ਭਗਵਾਨ ਜੀ ਦੇ ਨਾਮ ਤੇ ਉਹ ਚੌਂਕ ਦਾ ਨਾਂ ਰੱਖਿਆ ਜਾਵੇ। ਤੇ ਦੂਸਰਾ ਅਸੀਮ ਕਿਰਪਾ ਹੋ ਗਈ, ਅੱਜ ਫੇਰ ਮੈਂ ਇੱਥੇ ਪਹੁੰਚੀ ਹਾਂ ਤੇ ਉਹਨਾਂ ਨੇ ਦੂਜੀ ਡਿਊਟੀ ਲਾਈ ਕਿ ਇਸ ਜਗ੍ਹਾ ਤੇ ਜਿਹੜਾ ਪਾਰਕ ਆ ਅਮਨ ਐਵਨਿਊ ਦੇ ਵਿੱਚ, ਉਹਦਾ ਨਾਮ ਸ਼੍ਰੀ ਲਵ ਕੁਸ਼ ਜੀ ਦੇ ਨਾਮ ਤੇ ਰੱਖਿਆ ਜਾਵੇ ਤੇ ਗੋਲ ਬਾਗ ਦੇ ਜਿਹੜਾ ਹੈਗਾ ਆਪਣਾ ਇਤਿਹਾਸ, ਉਹਦੇ ਨਾਲ ਸੰਬੰਧਿਤ ਉਹਦਾ ਨਾਮ ਵੀ ਚੇਂਜ ਕੀਤਾ ਜਾਵੇ। ਤੇ ਇੱਥੇ ਵੀਰਾਂ ਨੂੰ ਜੋ ਵੀ ਮੈਨੂੰ ਆਪਣੇ ਲੈਟਰ ਹੈੱਡ ਤੇ ਇਹ ਜਿਸ ਤਰ੍ਹਾਂ ਵੀ ਜੋ ਹੁਕਮ ਲਾਉਣਗੇ ਤੇ ਇਹਨਾਂ ਦੀ ਭੈਣ ਆਪਣੀ ਸੇਵਾ ਨਿਭਾਉਂਦੇ ਹੋਏ ਜਿਸ ਦਿਨ ਸਾਡੀ ਹਾਊਸ ਦੀ ਮੀਟਿੰਗ ਹੁੰਦੀ ਆ, ਉਹ ਅਸੀਂ ਜ਼ਰੂਰ ਪਾਵਾਂਗੇ। ਮੇਰੇ ਨਾਲ ਮੇਰੇ ਕਾਉਂਸਲਰ ਸਾਥੀ ਬੰਟੀ ਭਲਵਾਨ ਜੀ ਵੀ ਇੱਥੇ ਹੈਗੇ ਆ ਤੇ ਅਸੀਂ ਦੋਵੇਂ ਹੀ ਅੱਜ ਤੁਹਾਡੇ ਨਾਲ ਇਹ ਵਾਅਦਾ ਕਰਦੇ ਆ ਕਿ ਇਹ ਜੋ ਕਰਮਾਂ ਭਾਗਾਂ ਸੁਭਾਗ ਵਾਲਾ ਕੰਮ ਤੁਸੀਂ ਸਾਨੂੰ ਦਿੱਤਾ, ਅਸੀਂ ਆਪਣੇ ਸਾਰੇ ਹਾਊਸ ਦੇ ਸਮਕਸ਼ ਇਹਨੂੰ ਬੜੇ ਆਦਰ ਸਨਮਾਨ ਨਾਲ ਰੱਖਾਂਗੇ ਤੇ ਮੈਨੂੰ ਪੂਰਾ ਯਕੀਨ ਆ ਕਿ ਉਹ ਇਹਦਾ ਸਮਰਥਨ ਜ਼ਰੂਰ ਦੇਣਗੇ।
ਯੂਥ ਨੂੰ ਗਲਤ ਕਹਿੰਦੇ ਨਸ਼ੇ ਦਾ, ਪਰ ਦੇਖੋ ਵੱਡੀ ਗਿਣਤੀ ਵਿੱਚ ਯੂਥ ਦੀ ਸੇਵਾ ਕਰ ਰਿਹਾ।
ਨਹੀਂ ਨਹੀਂ ਜੀ, ਬਿਲਕੁਲ ਇਹ ਤੁਸੀਂ ਇੱਕ ਸਟੇਟਮੈਂਟ ਨਾਲ ਸਾਰਿਆਂ ਨੂੰ ਤੋਲ ਨਹੀਂ ਸਕਦੇ। ਤੁਸੀਂ ਇਸ ਪ੍ਰੋਗਰਾਮ ਤੇ ਵੇਖੋ, ਆ ਵੇਖੋ ਸਾਰੇ ਬਿਲਕੁਲ ਯੰਗ ਬੱਚੇ, ਯੰਗ ਵੀਰ ਸਾਰੇ ਲੱਗੇ ਹੋਏ ਆ। ਸਗੋਂ ਇਹੋ ਜਿਹੇ ਤੇ ਐਗਜ਼ਾਮਪਲ ਸੈੱਟ ਕਰਦੇ ਪਏ ਆ ਕਿ ਧਰਮ ਦੇ ਨਾਲ ਜੁੜੋ, ਸੱਚਾਈ ਦੇ ਨਾਲ ਜੁੜੋ, ਸੇਵਾ ਸਿਮਰਨ ਦੇ ਨਾਲ ਜੁੜੋ ਤੇ ਉਹਨਾਂ ਨੂੰ ਵੇਖ ਕੇ ਸਗੋਂ ਦੂਸਰੇ ਵੀ ਪਰਿਵਾਰ ਤੇ ਉਹਨਾਂ ਦੇ ਬੱਚੇ ਵੀ ਪ੍ਰੇਰਿਤ ਹੋਣਗੇ। ਤੇ ਇਹ ਦੇਖੋ, ਜਿਹੜਾ ਸਾਡਾ ਸਮਾਜ ਇਸ ਟਾਈਮ ਨਸ਼ਿਆਂ ਦੇ ਵਿੱਚ ਜਾ ਰਿਹਾ, ਇਹ ਸਾਡੀ ਸਾਰਿਆਂ ਦੀ ਸਾਂਝੀ ਡਿਊਟੀ ਆ ਕਿ ਜੇ ਕੋਈ ਕਿਸੇ ਪਰਿਵਾਰ ਦਾ ਇੱਕ ਬੱਚਾ ਇਸ ਸਮੱਸਿਆ ਦੇ ਵਿੱਚ ਹੈਗਾ ਤੇ ਉਹਦਾ ਮਜ਼ਾਕ ਨਾ ਉਡਾਇਆ ਜਾਵੇ, ਉਹਦਾ ਹੱਥ ਫੜ ਕੇ ਬੜੇ ਪ੍ਰੇਮ ਪਿਆਰ ਦੇ ਨਾਲ ਇਹ ਸਮਝੋ ਕਿ ਇਹ ਵੇਖੋ, ਇੱਕ ਇਹੋ ਜਿਹੀ ਬਿਮਾਰੀ ਆ, ਜੇ ਇੱਕ ਘਰ ਚ ਆਈ ਆ ਤੇ ਉਹ ਮੁਹੱਲੇ 'ਚ ਕਦੋਂ ਫੈਲ ਜਾਣੀ ਪਤਾ ਨਹੀਂ ਲੱਗਦਾ। ਤੇ ਇਹਨੂੰ ਸਾਂਝੀ ਰਿਸਪੌਂਸਿਬਿਲਟੀ ਸਮਝਦੇ ਹੋਏ ਉਸ ਪਰਿਵਾਰ ਦੀ, ਉਸ ਬੱਚੇ ਦੀ ਆਪਣੇ ਬੱਚਿਆਂ ਵਾਂਗ ਮਦਦ ਕਰਨੀ ਚਾਹੀਦੀ ਆ।
ਸਤਸੰਗ ਕਰਾਇਆ ਗਿਆ।
ਜੈ ਵਾਲਮੀਕੀ ਜੀ, ਜੈ ਭੀਮ ਜੀ। ਮੈਂ ਅਕਸ਼ੇ ਭੱਟੀ, ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਤੋਂ ਜ਼ਿਲ੍ਹਾ ਪ੍ਰਧਾਨ। ਜਿੱਦਾਂ ਕਿ ਅੱਜ ਦੇਖਦੇ ਹੋਏ ਆਪਣਾ ਪ੍ਰਗਟ ਉਤਸਵ ਦੇ ਉਪਲਕਸ਼ ਦੇ ਵਿੱਚ ਗੇਟ ਹਕੀਮਾਂ ਅਮਨ ਐਵਨਿਊ ਕਲੋਨੀ 'ਚ ਸਤਸੰਗ ਕਰਾਇਆ ਗਿਆ ਆ, ਜਿਹਦੇ ਵਿੱਚ ਮੌਜੂਦਗੀ ਦੇ ਵਿੱਚ ਸੰਤ ਗਦਾਰੀ ਨਾਥ ਜੀ, ਸੰਤ ਮਲਕੀਤ ਨਾਥ ਜੀ ਆਏ ਆ ਔਰ ਆਪਣਾ ਸਾਰੀ ਸੰਗਤ ਨੂੰ ਆਸ਼ੀਰਵਾਦ ਦੇ ਗਏ ਆ। ਪਰਮ ਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਸਤਸੰਗ ਕਰਵਾਇਆ ਗਿਆ ਆ ਗੇਟ ਹਕੀਮਾਂ ਅਮਨ ਐਵਨਿਊ ਕਲੋਨੀ ਦੇ ਵਿੱਚ ਤੇ ਬੜਾ ਹੀ ਧੂਮਧਾਮ ਨਾਲ ਕਰਾਇਆ ਗਿਆ, ਵਧੀਆ ਕਰਾਇਆ ਗਿਆ।
ਤੁਹਾਡੇ ਵੱਲੋਂ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰਹਿਣਗੇ ਜੀ?
ਦੇਖੋ ਜੀ, ਜਿੰਨੀ ਤੱਕ ਜ਼ਿੰਦਗੀ ਉਨੀ ਤੱਕ ਕਰਾਂਗੇ ਜੀ। ਵਾਲਮੀਕੀ ਮਹਾਰਾਜ ਦਾ ਸਤਸੰਗ ਤੇ ਜ਼ਰੂਰ ਕਰਾਵਾਂਗੇ, ਸੇਵਾ ਤੇ ਕਰਦੇ ਰਵਾਂਗੇ।
ਇਸ ਤਰ੍ਹਾਂ ਦੇ ਉਪਰਾਲੇ ਕਰਕੇ ਮਨ ਦੇ ਵਿੱਚ ਕਿੰਨੀ ਕੁ ਖੁਸ਼ੀ ਮਿਲਦੀ ਹੈ?
ਬਹੁਤ, ਦੇਖੋ ਤਾਂ ਤੁਸੀਂ ਦੇਖਦੇ ਪਏ ਜੀ ਕਿੰਨੀ ਖੁਸ਼ੀ ਹੋ ਰਹੀ ਹੈ ਕਿ ਆਪਣਾ ਇਹੋ ਜਿਹੇ ਉਪਰਾਲੇ ਕਰ ਰਹੇ ਆ ਤੇ ਕਰਦੇ ਰਵਾਂਗੇ ਜਿੰਨੀ ਦੇਰ ਤੱਕ ਜ਼ਿੰਦਗੀ ਹੈ ਜੀ।
ਜਿਸ ਤਰ੍ਹਾਂ ਦੇਖਣਾ ਵੱਡੀ ਗਿਣਤੀ ਵਿੱਚ ਯੂਥ ਸੇਵਾ ਕਰ ਰਿਹਾ, ਜਿੱਦਾਂ ਲੋਕ ਯੂਥ ਨੂੰ ਗਲਤ ਕਹਿੰਦੇ ਨਸ਼ੇ, ਪਰ ਦੇਖਣਾ ਵੱਡੀ ਗਿਣਤੀ।
ਦੇਖੋ ਜੀ, ਸਾਡੀ ਕੋਸ਼ਿਸ਼ ਹੈਗੀ ਆ ਕਿ ਨਸ਼ਿਆਂ ਤੋਂ ਕੱਢ ਕੇ ਆਪਾਂ ਯੂਥ ਨੂੰ ਆਪਣਾ ਲੈ ਕੇ ਆਈਏ, ਸਮਾਜ ਦੇ ਵਿੱਚ ਲੈ ਕੇ ਆਈਏ, ਸੇਵਾ ਭਾਵ ਦੇ ਵਿੱਚ ਲੈ ਕੇ ਆਈਏ ਤੇ ਯੂਥ ਨੂੰ ਆਪਾਂ ਸੇਵਾ ਭਾਵ ਦੇ ਲੈ ਕੇ ਚ ਆਵਾਂਗੇ ਤੇ ਮਹਾਰਾਜ ਯੂਥ ਨਾਲ ਜੋੜਾਂਗੇ ਔਰ ਸੰਗਤ ਵੱਧ ਤੋਂ ਵੱਧ ਜਿੰਨੀ ਜੋੜਾਂਗੇ, ਓਨਾ ਹੀ ਮਹਾਰਾਜ ਦੇ ਨਾਲ ਆਪਣਾ ਧਿਆਨ ਕਰਨਗੇ ਔਰ ਆਪਣਾ ਆਸ਼ੀਰਵਾਦ ਪਾਣਗੇ ਮਹਾਰਾਜ।
ਜੈ ਵਾਲਮੀਕੀ, ਜੈ ਭੀਮ ਜੀ। ਜਿੱਦਾਂ ਕਿ ਤੁਹਾਨੂੰ ਪਤਾ ਵਾ, ਲਗਾਤਾਰ ਵਾਲਮੀਕੀ ਪ੍ਰਗਟ ਉਤਸਵ ਦੇ ਉਪਲਕਸ਼ ਦੇ ਵਿੱਚ ਲਗਾਤਾਰ ਪੂਰੇ ਭਾਰਤ ਤੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਤਸੰਗ ਚੱਲੇ ਜਾ ਰਹੇ ਆ ਤੇ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਧੂਣਾ ਸਾਹਿਬ ਟਰਸਟ ਦੇ ਅਕਸ਼ੇ ਭੱਟੀ ਜੀ ਵੱਲੋਂ ਜਿਹੜਾ ਸਤਸੰਗ ਕਰਵਾਇਆ ਗਿਆ ਅਮਨ ਐਵਨਿਊ ਵਿੱਚ, ਵਧਾਈ ਦੇ ਪਾਤਰ ਆ ਅਕਸ਼ੇ ਭੱਟੀ ਜੀ, ਇਹਨਾਂ ਦਾ ਪਰਿਵਾਰ, ਜਿਨ੍ਹਾਂ ਨੇ ਬਹੁਤ ਹੀ ਵਧੀਆ ਸਤਸੰਗ ਕਰਾਇਆ ਤੇ ਪਰਮ ਪਿਤਾ ਪਰਮਾਤਮਾ ਵਾਲਮੀਕੀ ਦਇਆਵਾਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਤੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਪ੍ਰਗਟ ਦਿਵਸ ਦੀਆਂ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।
ਕੰਮਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਮਾਜ ਸੇਵਾ ਦੇ?
ਜਿਹੜਾ ਸਾਡੇ ਭੱਟੀ ਸਾਹਿਬ, ਛੋਟੇ ਭਾਈ ਸਾਹਿਬ, ਹਮੇਸ਼ਾ ਹੀ ਸਮਾਜ ਦੀ ਸੇਵਾ ਲਈ ਵਚਨਬੱਧ ਆ। ਹਮੇਸ਼ਾ ਹੀ ਇਹਨਾਂ ਨੇ ਵੱਧ ਚੜ੍ਹ ਕੇ ਅਦਰ ਕਾਸਟ ਦੇ ਧਰਮਾਂ ਦੇ ਕੰਮ ਕੀਤੇ ਆ। ਕਦੀ ਵੀ ਕਿਸੇ ਵੀ ਧਰਮ ਦੀ ਜਾਤੀ ਪਾਤ ਵੇਖ ਕੇ ਨਹੀਂ ਕੰਮ ਕੀਤਾ। ਹਮੇਸ਼ਾ ਹੀ ਭਰਾ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੇ ਇਦਾਂ ਹੀ ਤਗੜਾ ਹੋ ਕੇ ਕੰਮ ਕਰਦਾ ਰਹੇ। ਜੈ ਵਾਲਮੀਕੀ।
ਅੱਜ ਸਾਡੇ ਜਿਹੜੇ ਅਕਸ਼ੇ ਭੱਟੀ ਨੇ, ਉਹ ਧੂਣਾ ਸਾਹਿਬ ਟਰਸਟ ਦੇ ਜਨਰਲ ਸੈਕਟਰੀ ਆ। ਅੱਜ ਉਹਨਾਂ ਨੇ ਬੜਾ ਵਧੀਆ ਸਤਸੰਗ ਕਰਵਾਇਆ ਵਾ। ਅੱਗੇ ਵੀ ਉਹਨਾਂ ਨੇ ਕਰਵਾਇਆ ਸੀ, ਹੁਣ ਵੀ ਬਹੁਤ ਵਧੀਆ ਕਰਾਇਆ ਵਾ। ਤੇ ਅਸੀਂ ਤੇ ਇਹੋ ਹੀ ਨੌਜਵਾਨਾਂ ਨੂੰ ਇਹੋ ਹੀ ਦੱਸਣਾ ਚਾਹੁੰਦੇ ਆ ਤੇ ਸੰਦੇਸ਼ ਵੀ ਦੇਣਾ ਚਾਹੁੰਦੇ ਆ ਵੀ ਨਸ਼ਿਆਂ ਨੂੰ ਛੱਡ ਕੇ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਨਾਲ ਜੁੜੋ, ਵਾਲਮੀਕ ਆਸ਼ਰਮ ਦੇ ਨਾਲ ਵੀ ਜੁੜੋ, ਕਿਉਂਕਿ ਸਾਡੇ ਆਸ਼ਰਮ ਦੇ ਨਾਲ ਜਿੰਨੇ ਨੌਜਵਾਨ ਜੁੜਨਗੇ, ਓਨੀ ਸਾਡੀ ਤਾਕਤ ਵਧੇਗੀ, ਓਨੇ ਸਾਡੇ ਨੌਜਵਾਨ ਜਿਹੜੇ ਨਸ਼ਿਆਂ ਤੋਂ ਦੂਰ ਰਹਿਣਗੇ, ਕਿਉਂਕਿ ਸਾਡੇ ਨੌਜਵਾਨ ਹੀ ਇੱਕ ਐਸੀ ਪੀੜ੍ਹੀ ਆ ਕਿ ਨੌਜਵਾਨ ਹੀ ਸਭ ਕੁਝ ਕਰ ਸਕਦਾ ਵਾ। ਨੌਜਵਾਨ ਸਾਡੇ ਅੱਗੇ ਆਉਣਗੇ ਤੇ ਤਦ ਹੀ ਸਾਡਾ ਜਿਹੜਾ ਕਿ ਬੇੜਾ ਪਾਰ ਹੋਏਗਾ, ਕਿਉਂਕਿ ਨੌਜਵਾਨ ਦੀ ਵਿੱਚ ਇੰਨੀ ਕੁ ਤਾਕਤ ਹੈਗੀ ਆ ਕਿ ਜਦ ਤੱਕ ਨੌਜਵਾਨ ਅੱਗੇ ਨਹੀਂ ਹੁੰਦਾ, ਤਦ ਤੱਕ ਕੋਈ ਤਾਕਤ ਨਹੀਂ ਬਣਦੀ। ਮੈਂ ਤੇ ਸਾਰੇ ਵੀਰਾਂ ਨੂੰ ਇਹੋ ਹੀ ਬੇਨਤੀ ਕਰਦਾ ਵੀ ਇਹੋ ਜਿਹੇ ਸਤਸੰਗ ਹਰ ਮੁਹੱਲੇ ਦੇ ਵਿੱਚ ਹੋਣੇ ਚਾਹੀਦੇ ਵੱਧ ਚੜ੍ਹ ਕੇ। ਤੇ ਜਿਹੜਾ ਇਹਦਾ ਪਾਰਕ ਆ, ਜਿਹੜਾ ਇਹ ਪਾਰਕ ਦਾ ਨਾਂ ਰੱਖਿਆ ਗਿਆ ਲਵ ਕੁਸ਼ ਪਾਰਕ, ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਮਲਕੀਤ ਨਾਥ ਜੀ ਵੱਲੋਂ ਤੇ ਉਹਨਾਂ ਵੱਲੋਂ ਜਿਹੜਾ ਇਹ ਨਾਂ ਰੱਖਿਆ ਗਿਆ। ਤੇ ਮੈਂ ਸਾਰੇ ਵੀਰਾਂ ਨੂੰ, ਭੈਣ ਭਰਾਵਾਂ ਨੂੰ ਇਹੋ ਹੀ ਕਹਿਣਾ ਵਾਂ ਵੀ ਇਸ ਪਾਰਕ ਦਾ ਨਾਂ ਲਵ ਕੁਸ਼ ਪਾਰਕ ਲਿਆ ਕਰੋ। ਇੰਨਾ ਕੁਛ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।